ਨਮਸਕਾਰ, ਤੁਸੀਂ ਦੇਖ ਰਹੇ ਹੋ RPD24 ਤੇ ਮੈਂ ਸਾਰਿਕਾ ਅਠਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸੋ ਪਿਛਲੇ ਦਿਨੀ ਸੁਪਰੀਮ ਕੋਰਟ ਦੀ ਇਹ ਟਿੱਪਣੀ ਕਿ ਹਿਮਾਚਲ ਪ੍ਰਦੇਸ਼ ਅਤੇ ਹੋਰ ਰਾਜਾਂ ਵਿੱਚ ਗੈਰ ਕਾਨੂੰਨੀ ਤੌਰ ਤੇ ਰੁੱਖਾਂ ਦੀ ਕਟਾਈ ਕਾਰਨ ਤਬਾਹੀ ਹੋਈ ਹੈ, ਇਹ ਕਥਨ ਜ਼ਮੀਨੀ ਹਕੀਕਤ ਤੇ ਆਧਾਰਿਤ ਹੈ। ਹੜ੍ਹਾਂ ਦੇ ਪਾਣੀ ਨਾਲ ਰੁੜ ਕੇ ਆਏ ਲੱਕੜ ਦੇ ਤਣਿਆਂ ਦੇ ਹੈਰਾਨ ਕਰਨ ਵਾਲੇ ਦ੍ਰਿਸ਼ ਇਸ ਗੱਲ 'ਚ ਸ਼ੱਕ ਹੋਰ ਪੱਕਿਆ ਕਰਦੇ ਹਨ। ਸਰਕਾਰਾਂ ਦੀ ਨਲਾਇਕੀ ਤੇ ਅਧਿਕਾਰੀਆਂ ਦੀ ਲੱਕੜ ਮਾਫੀਏ ਨਾਲ ਮਿਲੀਭੁਗਤ ਦਾ ਨਤੀਜਾ ਹੈ। ਅਦਾਲਤ ਨੇ ਵਾਤਾਵਰਣ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ, ਭਾਰਤੀ ਰਾਸ਼ਟਰੀ ਰਾਜਮਾਰਗ ਅਥਾਰਟੀ ਦੇ ਨਾਲ-ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਅਤੇ ਪੰਜਾਬ ਦੀਆਂ ਸਰਕਾਰਾਂ ਨੂੰ ਬਿਲਕੁਲ ਸਹੀ ਤਰੀਕੇ ਨਾਲ ਨੋਟਿਸ ਜਾਰੀ ਕੀਤੇ ਹਨ। ਇਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦੱਸਣ ਕਿ ਉਹਨਾਂ ਨੇ ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਵਾਤਾਵਰਣ ਦੀ ਸੁਰੱਖਿਆ ਵਿਚਕਾਰ ਸੰਤੁਲਨ ਬਣਾਉਣ ਲਈ ਕੀ ਕਦਮ ਚੁੱਕੇ ਹਨ ਤੇ ਸਿੱਟੇ ਐਨੇ ਮਾੜੇ ਕਿਉਂ ਨਿਕਲ ਰਹੇ ਹਨ। 6 ਜੰਗਲਾਂ ਦੀ ਕਟਾਈ ਅਤੇ ਹੜ੍ਹਾਂ ਦੇ ਵਧੇ ਹੋਏ ਖਤਰੇ ਦਾ ਡੂੰਘਾ ਸੰਬੰਧ ਭਾਰਤ ਦੇ ਨਾਲ-ਨਾਲ ਵਿਦੇਸ਼ਾਂ 'ਚ ਹੋਈਆਂ ਖੋਜਾਂ 'ਚ ਵੀ ਚੰਗੀ ਤਰ੍ਹਾਂ ਸਥਾਪਿਤ ਕੀਤਾ ਗਿਆ ਹੈ। ਰੁੱਖਾਂ ਦੀ ਅਣਹੋਂਦ ਜਾਂ ਕਮੀ ਕਾਰਨ ਮਿੱਟੀ ਮੀਂਹ ਦੇ ਪਾਣੀ ਨੂੰ ਸੋਖਣ ਦੇ ਉਹਨਾਂ ਕਾਬਿਲ ਨਹੀਂ ਰਹਿੰਦੀ। ਇਸ ਨਾਲ ਨਦੀਆਂ ਅਤੇ ਨਾਲਿਆਂ ਵਿੱਚ ਪਾਣੀ ਦਾ ਬਹਾਵ ਵੱਧ ਜਾਂਦਾ ਹੈ। ਇਸ ਦਾ ਲਾਜ਼ਮੀ ਨਤੀਜਾ ਹੜ੍ਹਾਂ ਦਾ ਵਾਰ-ਵਾਰ ਆਉਣਾ ਤੇ ਤੀਬਰਤਾ 'ਚ ਤੇਜ਼ੀ ਨਾਲ ਵਾਧਾ ਹੋਣਾ ਹੈ। ਭਾਰਤ ਅੱਜ ਉੱਤਰੀ ਭਾਰਤ ਦੇ ਪਹਾੜੀ ਰਾਜਾਂ ਵਿੱਚ ਰੁੱਖਾਂ ਦੀ ਸੰਪਤੀ ਦੀ ਬੇਸ਼ਰਮੀ ਨਾਲ ਕੀਤੀ ਲੁੱਟ ਦੀ ਕਿੰਨੀ ਵੱਡੀ ਕੀਮਤ ਚੁਕਾ ਰਿਹਾ ਹੈ। ਕੁਦਰਤ ਨਾਲ ਹੋਏ ਇਸ ਖਿਲਵਾੜ ਦੇ ਸਿੱਟੇ ਵਜੋਂ ਆਈ ਇਸ ਭਿਆਨਕ ਤਬਾਹੀ ਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਹਨ ਡਾਕਟਰ ਤੇਜਿੰਦਰ ਵਿਲੀ ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਰਦੇ ਹਾਂ ਸਰ।
ਧੰਨਵਾਦ ਸਾਰਿਕਾ ਜੀ।
ਜੀ, ਸੋ ਸਰ, ਮੇਰਾ ਤੁਹਾਡੇ ਨਾਲ ਸਵਾਲ ਇਹ ਹੈ ਕਿ ਜੋ ਇਹ ਹੜ੍ਹ ਆਏ ਨੇ, ਇਹ ਕੁਦਰਤ ਨਾਲ ਛੇੜਛਾੜ ਦਾ ਹੀ ਸਾਰਾ ਨਤੀਜਾ ਹੈ?
ਬਿਲਕੁਲ ਸਾਰਿਕਾ ਜੀ, ਜਿਹੜੇ ਲੋਕ ਕੁਦਰਤ ਦੀ ਸ਼ਕਤੀ ਨੂੰ ਤੇ ਕੁਦਰਤ ਨੂੰ ਸਮਝਦੇ ਨੇ ਉਹ ਇਹ ਸਮਝਦੇ ਆ ਕਿ ਕੁਦਰਤ ਨਾਲ ਜਿਸ ਪੱਧਰ ਦਾ ਖਿਲਵਾੜ ਮਨੁੱਖ ਨੇ ਆਪਣੇ ਸੌੜੇ ਆਰਥਿਕ ਹਿੱਤਾਂ ਦੇ ਲਈ ਕਰਨਾ ਆਰੰਭ ਕਰ ਦਿੱਤਾ ਹੈ, ਉਹਦੇ ਸਿੱਟੇ ਵਜੋਂ ਇਹ ਸਾਰੀ ਜਿਹੜੀ ਤਬਦੀਲੀ ਹੈ ਇਹ ਆ ਰਹੀ ਹੈ। ਰੁੱਖਾਂ ਦੇ ਕੱਟਣ ਦੀ ਬਦੌਲਤ ਕਿਤੇ ਤਾਂ ਮੀਂਹ ਨਹੀਂ ਪੈ ਰਿਹਾ, ਜੇ ਮੀਂਹ ਪੈ ਰਿਹਾ ਤਾਂ ਬੱਦਲ ਫਟਣ ਦੀ ਆਫਤ ਆਉਂਦੀ ਹੈ।
ਬਿਲਕੁਲ ਬਿਲਕੁਲ।
ਜੇ ਬੱਦਲ ਫਟਣ ਦੀ ਆਫਤ ਆਉਂਦੀ ਹੈ ਤੇ ਲੋਕਾਂ ਦੇ ਘਰ ਰੁੜਦੇ ਨੇ, ਜਾਨੀ ਮਾਲੀ ਨੁਕਸਾਨ ਜਿਹੜਾ ਹੈ ਉੱਤਰੀ ਭਾਰਤ ਦੇ ਪਹਾੜੀ ਜਿਹੜੇ ਸੂਬੇ ਨੇ ਉਹਨਾਂ 'ਚ ਵੱਡੇ ਪੱਧਰ ਤੇ ਹੋਇਆ। ਜਦੋਂ ਅਸੀਂ ਇੱਕ ਖਬਰ ਦੇ ਤੌਰ ਤੇ ਪਹਾੜਾਂ 'ਚ ਬੱਦਲ ਫਟਣ ਦੀ ਖਬਰ ਨੂੰ ਪੜ੍ਹਦੇ ਆ ਨਾ, ਤਾਂ ਸਾਡੇ ਲਈ ਉਹ ਇੱਕ ਬਗਾਨੀ ਖਬਰ ਹੈ, ਕਿਉਂਕਿ ਨਾ ਤਾਂ ਸਾਡਾ ਘਰ ਰੁੜਿਆ, ਨਾ ਸਾਡਾ ਜੀ ਤੁਰਿਆ ਤੇ ਨਾ ਸਾਡਾ ਕੋਈ ਨੁਕਸਾਨ ਹੋਇਆ। ਜਦੋਂ ਮਨੁੱਖ ਨੇ ਕੁਦਰਤ ਨੂੰ ਵੱਖਰੇ ਵੱਖਰੇ ਵਰਗਾਂ 'ਚ ਵੰਡ ਲਿਆ ਕਿ ਉਹ ਜੰਮੂ ਕਸ਼ਮੀਰ ਹੈ, ਉਹ ਹਿਮਾਚਲ ਹੈ, ਉਹ ਉੱਤਰਾਖੰਡ ਹੈ, ਇਹ ਪੰਜਾਬ ਹੈ, ਉਹ ਪਾਕਿਸਤਾਨ ਹੈ, ਭਾਰਤ ਹੈ। ਪਰ ਕੁਦਰਤ ਲਈ ਇਹ ਸਾਰਾ ਭੂਗੋਲਿਕ ਖਿੱਤਾ ਇੱਕੋ ਹੀ ਹੈ। ਕੁਦਰਤ ਲਈ ਇਹ ਵੱਖਰੇ ਨਹੀਂ ਗੇ। ਕੁਦਰਤ ਦੀ ਗ੍ਰਾਮਰ ਜਿਹੜੀ ਆ ਉਹ ਅਲੱਗ ਸੋਚਦੀ ਹੈ। ਸੋ ਕੁਦਰਤ ਦਾ ਇਹ ਸਾਰੇ ਵਰਤਾਰੇ ਦਾ ਰੰਗ ਦੇਰ ਸਵੇਰ ਸਾਨੂੰ ਵੀ ਚੜ੍ਹਨਾ ਸੀ, ਸਾਡੇ ਗਵਾਂਢੀ ਸੂਬਿਆਂ ਨੂੰ ਵੀ ਚੜ੍ਹਨਾ ਸੀ ਤੇ ਸਾਡੇ ਉਹ ਹਮਸਾਏ ਮਾਂ ਪਿਓ ਜਾਏ ਜਿਹੜੇ ਪਾਕਿਸਤਾਨ ਦਾ ਹਿੱਸਾ ਬਣ ਗਏ, ਉਹਨਾਂ ਤੇ ਵੀ ਚੜ੍ਹਨਾ ਸੀ। ਸੋ ਮੈਂ ਬਿਲਕੁਲ ਇਸ ਗੱਲ ਨਾਲ, ਤੁਹਾਡੀ ਦਲੀਲ ਨਾਲ ਸਹਿਮਤ ਹਾਂ ਕਿ ਧਰਤੀ ਦੇ ਹੋਰ ਕਰੋੜਾਂ ਜੀਵਾਂ ਦੇ ਵਾਂਗ ਮਨੁੱਖ ਵੀ ਕੁਦਰਤ ਦਾ ਇੱਕ ਜੀਵ ਹੈ। ਜਿਵੇਂ ਚਿੜੀ ਹੈ, ਜਿਵੇਂ ਕਾਂ ਆ, ਜਿਵੇਂ ਕੀੜੀ ਆ, ਜਿਵੇਂ ਹਾਥੀ ਹੈ, ਉਦਾਂ ਹੀ ਮੈਂ ਆ, ਉਦਾਂ ਹੀ ਤੁਸੀਂ ਹੋ। ਇੱਕ ਗੱਲ ਤਾਂ ਇਹ ਸਾਨੂੰ ਸਮਝ ਲੈਣੀ ਚਾਹੀਦੀ ਹੈ, ਬਾਕੀ ਜੀਵਾਂ ਨਾਲੋਂ ਕੁਦਰਤ ਨੇ ਇਸ ਨੂੰ ਬਹੁਤ ਵਿਲੱਖਣ ਸ਼ਕਤੀਆਂ ਦਿੱਤੀਆਂ, ਇਹ ਕੁਦਰਤ ਨੇ ਦਿੱਤੀਆਂ। ਸੋ ਇਹ ਵਿਲੱਖਣ ਸ਼ਕਤੀਆਂ ਵਿੱਚ ਸਭ ਤੋਂ ਵੱਡੀ ਸ਼ਕਤੀ ਮਨੁੱਖ ਦਾ ਦਿਮਾਗ ਹੈ, ਸਭ ਤੋਂ ਵੱਡੀ ਸ਼ਕਤੀ ਮਨੁੱਖ ਦਾ ਭਾਸ਼ਾ ਆ, ਭਾਸ਼ਾ ਤੇ ਕੰਟਰੋਲ ਹੈ। ਸਭ ਤੋਂ ਵੱਡੀ ਸ਼ਕਤੀ ਇਹ ਹੈ ਕਿ ਅਸੀਂ ਭਵਿੱਖ ਬਾਰੇ ਸੋਚਣ ਤੇ ਉਹਦੇ ਉਪਾਅ ਜਿਹੜੇ ਪਹਿਲਾਂ ਕਰਨ ਦੇ ਸਮਰੱਥ ਹੋ ਗਏ ਆ। ਇੱਕ ਸ਼ਕਤੀ ਸਾਡੇ ਕੋਲ ਇਹ ਵੀ ਹੈ ਕਿ ਪਾਸਟ ਵਿੱਚ ਵਾਪਰੀਆਂ ਘਟਨਾਵਾਂ ਦਾ ਐਨਾਲਿਸਿਸ ਕਰ ਤੇ ਉਹਨਾਂ ਤੋਂ ਲੌਜਿਕ ਦੇ ਨਾਲ ਸਬਕ ਸਿੱਖਣ ਦੇ ਵੀ ਸਮਰੱਥ ਆ, ਜਿਹੜੇ ਕੁਦਰਤ ਦੇ ਹੋਰ ਜੀਵ ਨਹੀਂ। ਇਹਦੇ ਨਾਲ ਹੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਮਨੁੱਖ ਇੰਨੀਆਂ ਦਾਤਾਂ ਮਿਲ ਜਾਣ ਦੇ ਬਾਅਦ ਵੀ ਕੁਦਰਤ ਦਾ ਬੀਬਾ ਪੁੱਤ ਨਹੀਂ ਬਣਿਆ।
ਬਿਲਕੁਲ ਬਿਲਕੁਲ।
ਮਨੁੱਖ ਨੂੰ ਚਾਹੀਦਾ ਤੇ ਇਹ ਸੀ ਕਿ ਉਹ ਧਰਤੀ ਮਾਂ ਦਾ ਇੱਕ ਆਗਿਆਕਾਰੀ ਤੇ ਬੀਬਾ ਪੁੱਤਰ ਬਣ ਕੇ ਇਹਨਾਂ ਸਾਰੇ ਪ੍ਰਕਿਰਤਿਕ ਜੀਵਾਂ ਦੇ ਅਨੁਸਾਰ ਆਪਣੇ ਆਪ ਨੂੰ ਢਾਲਦਾ। ਪਰ ਇਹ ਗੱਲ ਬੜੀ ਕਲੀਅਰ ਆ ਕਿ ਮਨੁੱਖ ਕੁਦਰਤ ਦਾ, ਉਸ ਧਰਤੀ ਦਾ ਬੀਬਾ ਪੁੱਤ ਨਹੀਂ ਬਣਿਆ। ਇਹ ਸਾਰੇ ਜੀਵ ਜੰਤੂਆਂ ਦੇ ਉੱਤੇ ਨਿਯੰਤਰਣ ਕਰਨਾ ਚਾਹੁੰਦਾ ਹੈ, ਕਬਜ਼ਾ ਕਰਨਾ ਚਾਹੁੰਦਾ ਹੈ। ਕਬਜ਼ੇ ਦੀ ਲਾਲਸਾ ਤੇ ਕਬਜ਼ੇ ਦੀ ਹੋੜ ਇਸ ਹੱਦ ਤੱਕ ਸਰਕਾ ਜੀ ਚੱਲ ਗਈ ਕਿ ਮਨੁੱਖ ਨੇ ਮਾੜੇ ਤੇ ਗਰੀਬ ਤੇ ਲਾਚਾਰ ਬੇਵਸ ਮਨੁੱਖਾਂ ਤੇ ਵੀ ਕਬਜ਼ਾ ਕੀਤਾ। ਸਾਡਾ ਜਿਹੜਾ ਗੁਲਾਮਦਾਰੀ ਸਮਾਜ ਪ੍ਰਬੰਧ ਹੈ, ਸਾਰਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਕੁਝ ਮਨੁੱਖਾਂ ਨੇ ਬਹੁਤ ਵੱਡੇ ਮਨੁੱਖਾਂ ਦੇ ਟੋਲੇ ਤੇ ਕਬਜ਼ੇ ਕੀਤੇ, ਉਹਨਾਂ ਦੇ ਬੱਚਿਆਂ, ਉਹਨਾਂ ਦੀ ਆਉਣ ਵਾਲੀਆਂ ਔਲਾਦਾਂ ਨੂੰ ਵੀ ਆਪਣੇ ਗੁਲਾਮ ਬਣਾ ਲਿਆ। ਗੁਲਾਮੀ ਦਾ ਲੰਮਾ ਦੌਰ ਚੱਲਿਆ। ਸੋ ਇਹ ਮਨੁੱਖ ਜਿਹੜਾ ਦੂਸਰੇ ਮਨੁੱਖ ਨੂੰ ਵੀ ਆਪਣੇ ਬਰਾਬਰ ਦਾ ਨਹੀਂ ਸਮਝਦਾ, ਇਹ ਜੀਵਾਂ ਨੂੰ ਕੀ ਸਮਝਦਾ ਹੈ? ਇਹ ਤੋਂ ਕੁਝ ਸਵਾਲ ਪੈਦਾ ਹੁੰਦੇ ਨੇ ਕਿ ਕੁਦਰਤ ਇਸ ਦ੍ਰਿਸ਼ਟੀ ਦੇ ਵਿੱਚ, ਇਸ ਸਾਰੀ ਸ੍ਰਿਸ਼ਟੀ ਦੇ ਵਿੱਚ ਕਿਵੇਂ ਨਿਆਂ ਕਰੇ? ਕੁਦਰਤ ਨੇ ਤਾਂ ਨਿਆਂ ਕਰਨਾ ਨਾ। ਕੁਦਰਤ ਬਹੁਤ ਵੱਡਾ ਵਰਤਾਰਾ ਆ, ਉਹਦੇ ਲਈ ਤੇ ਅਸੀਂ ਕੁਝ ਵੀ ਨਹੀਂ ਗੇ। ਅਸੀਂ ਭੁਲੇਖੇ ਪਾਈ ਬੈਠੇ ਆ। ਸੋ ਕਈ ਜੀਵਾਂ ਦੀ ਜਿਹੜੀ ਸਮਰੱਥਾ ਆ, ਉਹ ਇਹ ਹੈ ਕਿ ਜਿਵੇਂ ਬਾਜ ਹੈ ਨਾ ਜੀ, ਉਹ ਬਹੁਤ ਦੂਰ ਤੱਕ ਦੇਖ ਸਕਦਾ ਹੈ, ਪਰ ਮਨੁੱਖ ਨੂੰ ਕੁਦਰਤ ਨੇ ਕਿਹਾ, ਤੈਨੂੰ ਮੈਂ ਇਹ ਸ਼ਕਤੀ ਦਿੱਤੀ ਹੈ ਕਿ ਤੂੰ ਜਿਹੜੀਆਂ ਚੀਜ਼ਾਂ ਨੂੰ ਬਾਜ ਨਹੀਂ ਦੇਖ ਸਕਦਾ, ਤੈਨੂੰ ਮੈਂ ਉਹ ਵੀ ਦਿੱਤੀ। ਜਿਹੜਾ ਕੁੱਤਾ ਆ, ਉਹ ਬਹੁਤ ਦੂਰ ਤੋਂ ਜਿਹੜੀ ਸਮੈਲ ਕਰ ਲੈਂਦਾ, ਵੱਖ-ਵੱਖ ਤਰ੍ਹਾਂ ਦੀ ਸਮੈਲ ਉਹ ਬਹੁਤ ਦੂਰ ਤੋਂ ਕਰ ਲੈਂਦਾ, ਮਨੁੱਖ ਨਾਲੋਂ ਉਹਦੀ ਇਹ ਸਮਰੱਥਾ ਵੱਧ ਹੈ। ਪਰ ਕੁਦਰਤ ਨੇ ਕਿਹਾ ਕਿ ਇਹਨਾਂ ਸੁਗੰਧਾਂ ਦੇ ਵੱਖ-ਵੱਖ ਜਿਹੜੇ ਸ਼ੇਡ ਨੇ, ਉਹਨਾਂ ਨੂੰ ਸਮਝਣ ਦੀ ਸਮਰੱਥਾ ਮੈਂ ਕੁੱਤੇ ਨੂੰ ਨਹੀਂ ਦਿੱਤੀ, ਮਨੁੱਖ ਤੈਨੂੰ ਦਿੱਤੀ ਹੈ। ਪਰ ਅਸੀਂ ਇਸ ਸਾਰੇ ਕੁਝ ਦੇ ਨਾਲ ਜਿਸ ਤਰੀਕੇ ਦੇ ਨਾਲ ਖਿਲਵਾੜ ਕੀਤਾ, ਉਹ ਖਿਲਵਾੜ ਜਿਹੜਾ ਆ ਅੱਜ ਸਾਨੂੰ ਭੁਗਤਣਾ ਪੈ ਰਿਹਾ। ਇੱਕ ਗੱਲ ਹੋਰ ਵੀ ਮੈਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ। ਕੁਦਰਤ ਦਾ ਕੋਈ ਵੀ ਵਰਤਾਰਾ ਜਿਹੜਾ ਉਹ ਅਲੱਗ ਥਲੱਗ ਨਹੀਂ ਹੁੰਦਾ। ਇਹ ਨਹੀਂ ਵੀ ਇੱਕ ਵਰਤਾਰਾ ਜਿਹੜਾ ਆ ਉਹ ਇਕੱਲਾ ਵਾਪਰ ਗਿਆ। ਕੁਦਰਤ ਦੇ ਸਾਰੇ ਵਰਤਾਰੇ ਇੱਕ ਦੂਸਰੇ ਨਾਲ ਤਰਤੀਬਵਾਰ ਜੁੜੇ ਹੁੰਦੇ ਨੇ। ਮੈਂ ਇਹਦੀ ਇੱਕ ਉਦਾਹਰਨ ਪੜ੍ਹੀ ਤੇ ਮੈਂ ਹੈਰਾਨ ਰਹਿ ਗਿਆ। ਸੇਂਟ ਹਲੀਨਾ ਯੂਨਾਨ ਦਾ ਇੱਕ ਟਾਪੂ ਹੈ। ਉਸ ਟਾਪੂ ਵਿੱਚ ਜਿਹੜੇ ਮੁੱਢਲੇ ਦੌਰ ਦੇ ਸੈਲਾਨੀ ਲੋਕ ਆਏ, ਪ੍ਰਵਾਸੀ ਲੋਕ ਆਏ, ਉਹ ਆਪਣੇ ਨਾਲ ਕੁਝ ਕੁ ਬੱਕਰੀਆਂ ਲੈ ਕੇ ਆਏ, ਕੁਝ ਕੁ ਸੂਅਰ ਲੈ ਕੇ ਆਏ। ਉਹਨਾਂ ਬੱਕਰੀਆਂ ਦੀ ਇੰਨੀ ਵੱਡੀ ਜਨਰੇਸ਼ਨ ਉੱਥੇ ਪੈਦਾ ਹੋ ਗਈ, ਉਹਨਾਂ ਸੂਰਾਂ ਨੇ ਇੰਨੀ ਵੱਡੀ ਜਨਰੇਸ਼ਨ ਉਸ ਟਾਪੂ ਤੇ ਪੈਦਾ ਕਰਤੀ ਕਿ ਉਹ ਸਾਰੇ ਦੇ ਸਾਰੇ ਉਸ ਟਾਪੂ ਦੇ ਜਿਹੜੇ ਪੇੜ ਪੌਦੇ ਨੇ, ਉਹ ਬੱਕਰੀਆਂ ਖਾ ਗਈਆਂ, ਉਹ ਸੂਅਰ ਖਾ ਗਏ। ਹੁਣ ਕੁਦਰਤ ਕੋਲ ਤਾਂ ਆਪਣਾ ਸਾਰਾ ਕੁਝ ਹੈਗਾ। ਜਿਹੜੇ ਉਹਨਾਂ ਤੋਂ ਬਾਅਦ ਸੈਲਾਨੀ ਆਏ, ਉਹਨਾਂ ਲਈ ਇੱਕ ਪੱਧਰਾ ਮੈਦਾਨ ਉਹਨਾਂ ਬੱਕਰੀਆਂ ਨੇ ਕਰ ਦਿੱਤਾ ਕਿ ਹੁਣ ਤੁਸੀਂ ਇੱਥੇ ਨਵੀਂ ਕਿਸਮ ਦੀ ਉਤਪਾਦਨ ਵਾਲੀ ਖੇਤੀ ਦਾ ਆਰੰਭ ਕਰੋ। ਇਸ ਗੱਲ ਬਾਰੇ ਅਸੀਂ ਬਚਪਨ ਤੋਂ ਪੜ੍ਹਦੇ ਆਏ ਹਾਂ ਕਿ ਦੁਨੀਆ ਦਾ ਕੋਈ ਵੀ ਐਸਾ ਖਿੱਤਾ ਨਹੀਂਗਾ ਜਿਸ ਖਿੱਤੇ ਤੇ ਹੜ੍ਹ ਨਾ ਆਏ ਹੋਣ ਤੇ ਜਿੰਨੀ ਵੀ ਉਪਜਾਊ ਤੇ ਜਰਖੇਜ਼ ਭੂਮੀ ਹੈ ਨਾ, ਉਹ ਸਾਰੀ ਦੀ ਸਾਰੀ ਹੜ੍ਹਾਂ ਦੀ ਬਦੌਲਤ ਬਣੀ ਹੈ। ਕੁਦਰਤ ਨੇ ਕਿਹਾ ਕਿ ਮੇਰੇ ਪਹਾੜਾਂ ਨੂੰ ਨਾ ਛੇੜ, ਐ ਮਨੁੱਖ, ਤੈਨੂੰ ਖਾਣ ਦੀ ਲੋੜ ਹੈ, ਤੈਨੂੰ ਭੋਜਨ ਦੀ ਲੋੜ ਹੈ, ਪਰ ਤੂੰ ਮੇਰੇ ਪਹਾੜਾਂ ਨਾਲ ਨਾ ਛੇੜਛਾਨੀ ਕਰ।
ਤੈਨੂੰ ਮੈਂ ਪੱਧਰੇ ਮੈਦਾਨ ਬਣਾ ਕੇ ਦਿੰਨੀ ਆ। ਸੋ ਪੱਧਰੇ ਮੈਦਾਨ ਕੁਦਰਤ ਨੇ ਬਣਾ ਕੇ ਦਿੱਤੇ ਆ, ਮਨੁੱਖ ਨੇ ਨਹੀਂ ਬਣਾਏ।
ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਦੁਨੀਆ ਭਰ ਦੇ ਉਪਜਾਊ ਖਿੱਤਿਆਂ ਦੇ ਵਾਸੀ ਇਹ ਗੱਲ ਸਮਝੇ ਨਹੀਂ ਕਿ ਜਿਹੜੀ ਕੁਦਰਤ ਨੇ ਸਾਨੂੰ ਇਹ ਪੱਧਰੇ ਉਪਜਾਊ ਮੈਦਾਨ ਬਖਸ਼ੇ ਨੇ, ਅਸੀਂ ਉਹਦੇ ਹੁਣ ਰਿਣੀ ਨਹੀਂ ਰਹਿ ਗਏ।
ਜੀ।
ਇਹ ਇੱਕ ਹੋਰ ਵੱਡੀ ਗੱਲ ਹੈ। ਤੇ ਕੁਦਰਤ ਨੇ ਕਿਹਾ ਕਿ ਜੇ ਤੂੰ ਪਹਾੜਾਂ ਦੀ ਤਬਾਹੀ ਤੇ ਬੋਲਦਾ ਨਹੀਂ ਨਾ, ਹੁਣ ਜਿੱਦਣ ਜਿਵੇਂ ਤੁਸੀਂ ਕਿਹਾ ਕਿ ਸੁਪਰੀਮ ਕੋਰਟ ਨੇ ਨੋਟਿਸ ਲਿਆ ਇਹ ਪਤਾ ਵੀ ਉਦਣ ਲੱਗਾ ਜਿੱਦਣ ਪਹਾੜਾਂ ਤੋਂ ਰੁੜ ਕੇ ਆਈ ਵੱਡੀ ਲੱਕੜ ਜਿਹੜੀ ਹੈ, ਉਹ ਸੁਪਰੀਮ ਕੋਰਟ ਉਹਦੀ ਕੈਪਸ਼ਨਸ, ਉਹਦਾ ਸਾਰਾ ਕੁਝ, ਉਹਦੀ ਵੀਡੀਓ ਦੇਖਦੀ ਹੈ ਵੀ ਇੰਨੀ ਲੱਕੜ ਦੀ ਕਟਾਈ ਹੋਈ ਤੇ ਲੱਕੜ ਥੱਲੇ ਆਈ ਨਾ।
ਜੀ, ਬਿਲਕੁਲ।
ਇਹ ਲੱਕੜ ਕੱਟੀ ਕਿਹਨੇ? ਇਹ ਲੱਕੜ ਕੱਟਣ ਦੀ ਆਗਿਆ ਕਿਹਨੇ ਦਿੱਤੀ?
ਜੀ।
ਇੰਨੇ ਦਰਖਤ ਕੱਟੇ ਗਏ, ਫਿਰ ਤੁਹਾਡੇ ਬੱਦਲ ਕਿਉਂ ਨਾ ਫੜਦੇ? ਜਦੋਂ ਹਿਮਾਚਲ ਦੇ ਵਿੱਚ ਲੱਕੜ ਕੱਟੀ ਜਾ ਰਹੀ ਹੈ ਤਾਂ ਸਾਡਾ ਮੈਦਾਨੀ ਇਲਾਕਾ ਕਿਉਂ ਨਹੀਂ ਬੋਲਦਾ? ਇਹ ਕੁਦਰਤ ਨੇ ਇਸ ਗੱਲ ਦੀ ਸਾਨੂੰ ਸਜ਼ਾ ਦਿੱਤੀ ਹੈ ਕਿ ਮਨੁੱਖ, ਤੈਨੂੰ ਸੋਚਣ ਦੀ ਮੈਂ ਸ਼ਕਤੀ ਦਿੱਤੀ ਹੈ, ਤੂੰ ਇਸ ਭੂਗੋਲਿਕ ਖਿੱਤੇ ਦਾ ਇੱਕ ਨਿੱਕਾ ਜਿਹਾ ਜੀਵ ਹੈ, ਮੇਰੇ ਮੂਹਰੇ ਬਹੁਤ ਆਕੜ ਨਾ ਦਿਖਾ।
ਜੀ
ਜੇ ਤੈਨੂੰ ਮੈਂ ਆਪਣਾ ਰੂਪ ਦਿਖਾਇਆ ਤਾਂ ਉਹਦੇ ਵਿੱਚ ਸੋਚ। ਸੋ ਸਾਨੂੰ ਹੜ੍ਹਾਂ ਤੋਂ ਇਹ ਸਬਕ ਸਿੱਖਣ ਦੀ ਲੋੜ ਹੈ ਕਿ ਕੁਦਰਤ ਦੇ ਅਨੁਸਾਰ ਹੀ ਹੋ ਕੇ ਕਿਵੇਂ ਜੀਣਾ।
ਜੀ ਬਿਲਕੁਲ। ਸਰ, ਤੁਸੀਂ ਸਾਰਾ ਕੁਝ ਜੋ ਦੱਸਿਆ ਹੈ, ਇਸ ਦਾ ਮਤਲਬ ਇਹ ਹੋਇਆ ਕਿ ਕੁਦਰਤ ਉੱਪਰ ਸਾਡੀ ਜਿੱਤ ਦਾ ਜੋ ਪਰਚਮ ਹੈ ਉਹ ਅਜੇ ਝੂਠਾ ਹੈ। ਸੋ ਸਰ, ਜਿਹੜਾ ਮਨੁੱਖ ਹੈ ਕਦੋਂ ਇਸ ਕੁਦਰਤ ਉੱਪਰ ਆਪਣੀ ਜਿੱਤ ਪ੍ਰਾਪਤ ਕਰੇਗਾ?
ਦੇਖੋ, ਇਹ ਗੱਲ ਸਾਡੇ ਵਡੇਰੇ ਪੁਰਖੇ ਕਹਿ ਕੇ ਗਏ ਨੇ, ਇਹ ਗੱਲ ਅੱਜ ਵੀ ਸੱਚ ਹੈ, ਆਉਣ ਵਾਲੇ ਸਮਿਆਂ 'ਚ ਵੀ ਸੱਚ ਹੈ।
ਜੀ।
ਅਸੀਂ ਧਰਤੀ ਦੇ ਮਾਲ ਖਜ਼ਾਨੇ ਲੁੱਟਣ ਲਈ ਬਸਤਰ ਦੇ ਜੰਗਲਾਂ ਨਾਲ ਖਿਲਵਾੜ ਕਰ ਰਹੇ ਹਾਂ। ਅਸੀਂ ਧਰਤੀ ਦੇ ਉੱਪਰਲੇ ਮਾਲ ਖਜ਼ਾਨੇ ਲੁੱਟਣ ਲਈ ਦਰਖਤਾਂ ਦੀ ਕਟਾਈ ਕਰ ਰਹੇ ਹਾਂ।
ਜੀ।
ਅਸੀਂ ਇਸ ਭੁਲੇਖੇ 'ਚ ਹਾਂ ਕਿ ਸਾਡੇ ਕੋਲ ਇੰਨੀ ਸਮਰੱਥਾ, ਇੰਨੀ ਸ਼ਕਤੀ ਆ ਗਈ ਹੈ ਕਿ ਅਸੀਂ ਕੁਦਰਤ ਨੂੰ ਆਪਣੇ ਅਨੁਸਾਰ ਹੀ ਕਰ ਲਵਾਂਗੇ। ਨਾ ਤਾਂ ਕੁਦਰਤ ਤੇ ਜਿੱਤ ਅਸੀਂ ਅੱਜ ਪ੍ਰਾਪਤ ਕੀਤੀ ਤੇ ਨਾ ਹੀ ਅਸੀਂ ਆਉਣ ਵਾਲੇ ਸਮਿਆਂ 'ਚ ਪ੍ਰਾਪਤ ਕਰ ਸਕਣੀ ਹੈ।
ਜੀ।
ਮੈਂ ਕਿਉਂਕਿ ਗੁਰਬਾਣੀ ਦਾ ਪਾਠਕ ਆ ਤੇ ਮੈਂ ਜਦੋਂ ਇਹ ਪੜ੍ਹਦਾ ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਸਾਂਝੀ ਗੱਲ ਕਰਨੀ ਚਾਹੁੰਦਾ। ਬਾਣੀ 'ਚ ਜਪਜੀ ਸਾਹਿਬ 'ਚ ਆਉਂਦਾ ਹੈ, ਕੁਦਰਤ ਕਵਣ ਕਰਾ ਵਿਚਾਰ, ਵਾਰਿਆ ਨਾ ਜਾਵਾ ਏਕਾ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਿ ਹੇ ਨਿਰੰਕਾਰ, ਤੂੰ ਸਦਾ ਸਲਾਮਤ ਹੈ। ਇਹ ਮੈਂ ਤਾਂ ਕੁਦਰਤ ਬਾਰੇ ਜਿੰਨੀ ਕੁ ਵਿਚਾਰ ਕਰ ਸਕਦਾ ਨਾ, ਮੇਰੀ ਤਾਂ ਆਪਣੀ ਤੁੱਛ ਸੀਮਤ ਬੁੱਧੀ ਹੈ।
ਜੀ।
ਇਹ ਪ੍ਰਕਿਰਤੀ ਤਾਂ ਬਹੁਤ ਮਹਾਨ ਹੈ, ਇਹ ਪ੍ਰਕਿਰਤੀ ਤੇ ਬਹੁਤ ਵੱਡੀ ਹੈ। ਸੋ ਕੁਦਰਤ ਉੱਪਰ ਜਦੋਂ ਅਸੀਂ ਰਾਜਿਆਂ ਮਹਾਰਾਜਿਆਂ ਵਾਂਗੂ ਰਾਜ ਕਰਨ ਦਾ ਭੁਲੇਖਾ ਸਿਰਜਦੇ ਨਾ, ਉਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਚੰਦਰਮੇ ਦੇ ਉੱਤੇ ਆਪਣਾ ਝੰਡਾ ਗੱਡ ਆਏ ਆ।
ਜੀ।
ਉਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਟਾਪੂਆਂ ਤੇ ਕਬਜ਼ੇ ਕਰ ਲਏ ਆ। ਉਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਸਾਗਰਾਂ ਦੇ ਵਿੱਚ ਜਿਹੜੀਆਂ ਪਣਡੁੱਬੀਆਂ ਚਲਾਤੀਆਂ। ਇਹ ਮਨੁੱਖ ਦੀ ਉਸ ਸਾਰੀ ਜਿਹੜੀ ਗੁਲਾਮ ਜ਼ਹਿਨੀਅਤ ਹੈ ਨਾ, ਅਸੀਂ ਗੁਲਾਮ ਸੀਗੇ, ਉਹਦੇ ਚੋਂ ਨਿਕਲਦਾ ਕਿ ਹੁਣ ਅਸੀਂ ਆਜ਼ਾਦ ਆ, ਹੁਣ ਅਸੀਂ ਕੁਦਰਤ ਨੂੰ ਵੀ ਆਪਣੇ ਗੁਲਾਮ ਬਣਾ ਲਿਆ। ਨਹੀਂ, ਸਾਨੂੰ ਕੁਦਰਤ ਦੇ ਅਨੁਸਾਰ ਹੀ ਹੋ ਕੇ।
ਹੋਰ ਵੀ ਅਗਲੀ ਖਬਰ ਤੇ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।